ਸੈਕਟਰੀ ਸਾਹਿਬ ਆ ਜਾਓ।
ਥੋੜਾ ਜਿਹਾ ਬਾਹਰ।
ਨਹੀਂ, ਆਪਾਂ ਅੰਦਰ ਨਹੀਂ ਜਾਣਾ।
ਅੰਦਰ ਨਹੀਂ ਜਾਂਦੇ ਸਰ।
ਉਧਰ ਫਿਰ ਵੀ ਮੈਨੂੰ
ਓਕੇ।
ਇੱਕ ਬਦਮਾਸ਼ ਦੇ ਨਾਲ ਪੁਲਿਸ ਦੀ ਮੁੱਠਭੇੜ ਹੋਈ ਹੈ ਜ਼ੀਰਕਪੁਰ ਦੇ ਇੱਕ ਸੁਸਾਇਟੀ ਦੇ ਵਿੱਚ। ਇੱਕ ਸੀਕ੍ਰੇਟ
ਇੱਕ ਹੋਰ ਹੈ, ਕਾਰਨਰ ਵਾਲੀ ਵੀ ਹੈ।
ਉਹਨੇ ਉਹ ਚੈੱਕ ਕੀਤੀ ਹੈ, ਕਰਨੀ ਹੈ।
ਗੇਟ ਖੋਲ੍ਹਣ ਤੋਂ ਬਾਅਦ ਇੱਕੋ ਦਮ ਅੰਦਰ ਪਿਛਲੇ ਕਮਰੇ 'ਚ ਚਲਾ ਗਿਆ। ਪਿਛਲੇ ਕਮਰੇ ਦੇ ਵਿੱਚੋਂ ਉਹਨੇ ਆਪਣੇ ਜਿਹੜੇ ਵੈਪਨ ਤੋਂ ਪੁਲਿਸ ਤੇ ਫਾਇਰ ਕਰਨੇ ਸ਼ੁਰੂ ਕਰਤੇ। ਤਕਰੀਬਨ ਸਾਨੂੰ ਤਿੰਨ ਖੋਲ ਮਿਲੇ ਨੇ ਉਹਦੇ ਵੈਪਨ ਜਿਹੜੇ ਚੱਲੇ ਹੋਏ। ਤੇ ਉਸ ਤੋਂ ਬਾਅਦ ਜਦੋਂ ਪੁਲਿਸ ਨੇ ਜਦੋਂ ਜਵਾਬੀ ਕਾਰਵਾਈ ਸ਼ੁਰੂ ਕੀਤੀ ਤਾਂ ਉਹਦੇ ਇੱਕ ਗੋਲੀ ਲੱਤ ਤੇ ਲੱਗੀ। ਉਸ ਤੋਂ ਬਾਅਦ ਉਹ ਡਿੱਗ ਪਿਆ ਤੇ ਅਸੀਂ ਉਹਨੂੰ ਕਾਬੂ ਕਰਕੇ ਉਸ ਤੋਂ ਬਾਅਦ ਉਹਨੂੰ ਹਸਪਤਾਲ ਦਾਖਲ ਕਰਾ ਦਿੱਤਾ ਤੇ ਉਹਦਾ ਜ਼ੇਰੇ ਇਲਾਜ।
ਤੇ ਸਰ, ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਕੀ ਨਿਕਲਿਆ ਕਿ ਕਿਸ ਕੋਈ ਗੈਂਗ ਤੋਂ ਰਿਲੇਟਡ ਹੈਗਾ ਜਾਂ ਕਿੰਨੇ ਦਿਨਾਂ ਤੋਂ ਇੱਥੇ ਰਹਿ ਰਹੇ ਸੀ?
ਇਹ ਰਹਿ ਤਾਂ ਤਕਰੀਬਨ ਸਾਲ ਤੋਂ ਰਿਹਾ ਜੀ, ਇੱਥੇ ਰੈਂਟ ਤੇ ਰਹਿ ਰਿਹਾ।
ਓਕੇ।
ਬਟ ਜਿਵੇਂ ਤੁਸੀਂ ਗੈਂਗ ਵਾਲੀ ਗੱਲ ਹੈ, ਤੁਹਾਨੂੰ ਅਸੀਂ ਇੱਕ ਵਾਰ ਤਫਤੀਸ਼ ਤੋਂ ਬਾਅਦ ਹੀ ਦੱਸ ਸਕਦੇ ਹਾਂ, ਕਿਉਂਕਿ ਅਸੀਂ ਨਾ ਹੀ ਤਾਂ ਇਸ ਤੋਂ ਕੋਈ ਪੁੱਛਗਿੱਛ ਕੀਤੀ ਜਾਏਗੀ, ਕਿਉਂਕਿ ਜਿਵੇਂ ਜ਼ਖਮੀ ਹੋਣ ਕਰਕੇ ਉਹ ਨਾਲ ਦੀ ਨਾਲ ਅਸੀਂ ਹਸਪੀਟਲ ਦਾਖਲ ਕਰਾਤਾ।
ਰਿਕਵਰੀ ਕੀ ਕੀ ਹੈ ਸਰ?
ਇਹ ਤੋਂ ਸਾਨੂੰ ਤਿੰਨ ਵੈਪਨ ਮਿਲੇ ਨੇ ਜੀ। ਇੱਕ ਗਲੌਕ ਹੈ 9 mm, ਇੱਕ 30 ਦਾ ਪਿਸਟਲ ਹੈ ਤੇ ਇੱਕ 12 ਬੋਰ ਦੀ ਰਾਈਫਲ ਹੈ।
ਤੇ ਸਰ, ਹੁਣ ਤੱਕ ਦੀ ਇਨਵੈਸਟੀਗੇਸ਼ਨ, ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਕੁਝ ਪਤਾ ਲੱਗਿਆ ਕੋਈ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣਾ ਸੀਗਾ? ਕਿਉਂਕਿ ਵੈਪਨਸ ਜਿਹੜੇ ਸੋਫਿਸਟੀਕੇਟਿਡ ਵੈਪਨ ਜਿਹੜੇ ਰਿਕਵਰ ਹੋਏ, ਕਿੱਥੋਂ ਆਏ?
ਜਿਵੇਂ ਮੈਂ ਤੁਹਾਨੂੰ ਦੱਸ ਹੀ ਰਿਹਾ ਜੀ, ਹਾਲੇ ਤੱਕ ਜਿਵੇਂ ਸਾਡਾ ਨਾ ਹੀ ਸਾਡਾ ਪੁੱਛਗਿੱਛ ਹੋ ਸਕੀ, ਕਿਉਂਕਿ ਜਿਵੇਂ ਉਹ ਜ਼ਖਮੀ ਹੋਣ ਤੋਂ ਬਾਅਦ ਅਸੀਂ ਤੁਰੰਤ ਉਹਨੂੰ ਹਸਪੀਟਲ ਦਾਖਲ ਕਰਾਤਾ। ਜੋ ਵੀ ਸਾਡੇ ਤਫਤੀਸ਼ ਦੇ ਵਿੱਚ ਸਾਹਮਣੇ ਆਊਗਾ, ਅਸੀਂ ਤੁਹਾਨੂੰ ਦੁਬਾਰਾ ਅਪਡੇਟ ਕਰ ਦਿਆਂਗੇ।
ਇਹ ਇਕੱਲਾ ਹੀ ਰਹਿ ਰਿਹਾ ਸੀਗਾ ਜਾਂ ਕੋਈ ਨਾਲ ਹੀ ਵੀ ਰਹਿ ਰਿਹਾ?
ਇਹ ਲੋਕਾਂ ਦੇ ਦੱਸਣ ਮੁਤਾਬਕ ਜੀ ਇਹ ਫੈਮਿਲੀ ਨਾਲ ਰਹਿ ਰਿਹਾ, ਬਟ ਅੱਜ ਇਹ ਫਿਲਹਾਲ ਜਦੋਂ ਅਸੀਂ ਇਹਨੂੰ ਕੀਤਾ ਕਾਬੂ, ਉਦੋਂ ਇਹ ਇਕੱਲਾ ਹੀ ਸੀਗਾ।
ਤੇ ਸਰ, ਰਿਕਵਰੀ ਜਿਹੜੀ ਹੋਈ ਹੈ, ਗੱਡੀਆਂ ਵੀ ਸਾਰੀ ਲਗਜ਼ਰੀ ਗੱਡੀਆਂ, ਮਰਸੀਡੀਜ਼, ਆਡੀ ਵਗੈਰਾ?
ਹਾਂਜੀ, ਇਹ ਲੋਕਾਂ ਦੇ ਦੱਸਣ ਮੁਤਾਬਕ ਤਿੰਨ ਲਗਜ਼ਰੀ ਗੱਡੀਆਂ ਨੇ, ਇਸੇ ਦੀਆਂ ਨੇ। ਚਾਬੀਆਂ ਸਾਨੂੰ ਮਿਲ ਗਈਆਂ ਨੇ, ਫਿਰ ਜਿਵੇਂ ਇੱਥੋਂ ਇਹਦੇ ਫਲੈਟ ਚੋਂ ਹੀ ਮਿਲੀਆਂ ਤੇ ਇਹਦਾ ਮਤਲਬ ਗੱਡੀਆਂ ਵੀ ਇਹਦੀਆਂ ਨੇ। ਗੱਡੀਆਂ ਦੀ ਅਸੀਂ ਤਲਾਸ਼ੀ ਵਗੈਰਾ ਕਰ ਰਹੇ ਹਾਂ। ਇੱਥੇ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੂੰਗਾ, ਇਸ ਤੋਂ ਇਲਾਵਾ ਵੀ ਇਹਦੇ ਜਿਹੜਾ ਇੱਕ ਹੋਰ ਵੀ ਇਹਦੇ ਕੋਲ ਇੱਥੇ ਇੱਕ ਫਲੈਟ ਸੀਗਾ, ਜਿਵੇਂ ਇਹ 12C flat ਸੀ, ਇੱਕ 9A flat ਵੀ ਇਹਦੇ ਕੋਲ ਸੀਗਾ।
ਓਕੇ।
ਉੱਥੇ ਵੀ ਸਾਨੂੰ ਅਸੀਂ ਚੈਕਿੰਗ ਵਗੈਰਾ ਕਰਾਂਗੇ। ਹਜੇ ਤੱਕ ਸਾਨੂੰ ਲੱਗਦਾ ਵੀ ਸ਼ਾਇਦ ਉੱਥੇ ਵੀ ਕੁਝ।
ਕੋਈ ਨਸ਼ਾ ਵਗੈਰਾ ਹਜੇ ਤੱਕ ਕੋਈ ਰਿਕਵਰ ਹੋਇਆ ਨਹੀਂ?
ਫਿਲਹਾਲ ਕੋਈ ਨਸ਼ੇ ਵਾਲੀ ਚੀਜ਼ ਹਾਲੇ ਤੱਕ ਸਾਨੂੰ ਨਹੀਂ ਜੀ ਬਰਾਮਦ ਹੋਈ। ਜੇ ਸਾਨੂੰ ਬਰਾਮਦ ਹੋਈ, ਅਸੀਂ ਤੁਹਾਨੂੰ ਦੁਬਾਰਾ ਅਪਡੇਟ ਕਰ
ਤੇ ਸਰ, ਕੋਈ ਸੀਕ੍ਰੇਟ ਇਨਫੋਰਮੇਸ਼ਨ ਸੀ ਕਿ ਇੱਥੇ ਰਹਿ ਰਿਹਾ ਜਾਂ?
ਹਾਂਜੀ, ਬਿਲਕੁਲ ਸੀਕ੍ਰੇਟ ਇਨਫੋਰਮੇਸ਼ਨ ਸੀਗੀ। ਇਹ ਮੈਨੂੰ ਤਾਂ ਦੱਸਿਆ ਹੀ ਹੈ, ਲਵੀਸ਼ ਗਰੋਵਰ ਜਿਹੜਾ ਬੰਦਾ ਹੈ, ਇੱਥੇ ਮਤਲਬ ਕਿ ਅਸਲੇ ਵਗੈਰਾ ਦਾ ਕੰਮ ਕਰਦਾ ਹੈ ਤੇ ਇੱਥੇ ਮਲਟੀਪਲ FIR ਦਰਜ ਨੇ ਤੇ ਕੋਈ ਨਾ ਕੋਈ ਮਾੜੀ ਵਾਰਦਾਤ ਨੂੰ ਅੰਜਾਮ ਦੇ ਸਕਦਾ।
ਤੇ ਸਰ, ਕਿੰਨੇ ਕਿੰਨੇ ਪਰਚੇ ਨੇ ਜਿਹੜੀ ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਕੁਝ ਹੋਇਆ ਪਤਾ ਹੋਵੇ? ਇਨਵੈਸਟੀਗੇਸ਼ਨ 'ਚ ਪਤਾ ਲੱਗਿਆ ਹੋਵੇ ਕਿੱਥੇ ਕਿੱਥੇ ਪਰਚੇ ਪੰਜਾਬ ਦੇ ਵੱਖ?
ਹਾਂਜੀ, ਤੇ ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ 'ਚ ਪਰਚੇ ਆ, ਮੋਹਾਲੀ ਵੀ ਹੈਗੇ ਆ, ਲੁਧਿਆਣੇ ਵੀ ਹੈਗੇ। ਤੇ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੂੰਗਾ, ਇਹਦੇ ਉਹ ਵੈਪਨਾਂ ਦੇ ਨਾਲ ਨਾਲ ਸਾਨੂੰ ਕੁਝ ਤਕਰੀਬਨ ਅੱਧਾ ਪੌਣਾ ਕਿਲੋ ਦੇ ਕਰੀਬ ਅਫੀਮ ਵੀ ਬਰਾਮਦ ਹੋਈ ਹੈ।
ਕੁਝ ਅਫੀਮ ਵੀ ਰਿਕਵਰ ਹੋਈ ਹੈ।
ਹਾਂਜੀ।
ਤੇ ਕਹਿ ਸਕਦੇ ਹਾਂ ਕਿ ਇਹ ਨਸ਼ੇ ਦਾ ਵਪਾਰ ਵੀ ਜਾਂ ਫਿਰ ਇਸ ਤਰ੍ਹਾਂ ਦਾ ਨੈਕਸਸ ਜਿਹੜਾ ਚੱਲ ਰਿਹਾ ਸੀਗਾ ਕੁਝ?
ਬੜੀ ਮੁੱਢਲੀ ਸਟੇਜ ਹੈ ਜੀ, ਮੈਂ ਜਿਵੇਂ ਤੁਹਾਨੂੰ ਦੱਸ ਹੀ ਰਿਹਾ।
ਸਰ, ਤੁਸੀਂ ਇੱਥੇ ਸ਼ਿਵਾ ਅਪਾਰਟਮੈਂਟ 'ਚ ਖੜੇ ਹੋ, ਕੀ ਮਸਲਾ ਹੈ ਜੀ?
ਇੱਥੇ ਸਾਡੇ ਜਿਹੜੇ ਸੀਐਮ ਸਾਹਿਬ, ਡੀਜੀਪੀ ਸਾਹਿਬ ਤੇ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਦੇ ਹੇਠ ਸਾਡੀ ਇੱਕ ਮੁਹਿੰਮ ਚੱਲ ਰਹੀ ਹੈ, ਜਿਹੜੀ ਐਂਟੀ ਸੋਸ਼ਲ ਐਲੀਮੈਂਟਸ ਤੇ ਐਨਡੀਪੀਐਸ ਐਕਟ ਦੇ ਖਿਲਾਫ ਚੱਲ ਰਹੀ ਹੈ। ਉਹਦੇ ਤਹਿਤ ਹੀ ਸਾਨੂੰ ਅੱਜ ਇੱਕ ਇਨਫੋਰਮੇਸ਼ਨ ਮਿਲੀ ਸੀ ਵੀ ਇੱਥੇ ਇੱਕ ਲਵੀਸ਼ ਗਰੋਵਰ ਨਾਮ ਦਾ ਵਿਅਕਤੀ ਹੈ, ਜੋ ਕਿ ਲੁਧਿਆਣੇ ਦਾ ਰਹਿਣ ਵਾਲਾ ਹੈ ਔਰ ਜੋ ਕਿ ਕਾਫੀ ਡੇਂਜਰਸ ਹੈ, ਜਿਹਦੇ 'ਤੇ ਪਹਿਲਾਂ ਵੀ 12 10 ਦੇ ਕਰੀਬ ਪਰਚੇ ਦਰਜ ਨੇ, ਜੋ ਸਾਡੇ ਰਿਕਾਰਡ 'ਚ ਸਾਨੂੰ ਪਤਾ ਲੱਗੇ ਨੇ ਵੀ 10 ਦੇ ਕਰੀਬ ਪਰਚੇ ਨੇ, ਜਿਹੜੇ ਕਿ ਉਹ ਸਾਰੇ ਹੀ ਕਾਫੀ ਹੀਨੀਅਸ ਕ੍ਰਾਈਮ ਦੇ ਨੇ, ਕੋਈ murder, attempt to murder, NDPS Act ਦੇ ਅਤੇ ਆਰਮਸ ਐਕਟ ਦੇ ਉਹਦੇ ਉੱਪਰ ਪਰਚੇ ਦਰਜ ਨੇ। ਵੀ ਉਹ ਇੱਥੇ ਲੁਕ ਛਿਪ ਕੇ ਰਹਿ ਰਿਹਾ ਤੇ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ 'ਚ ਹੈ। ਪੁਲਿਸ ਨੇ ਇੱਥੇ ਕਾਰਵਾਈ ਕਰਦੇ ਹੋਏ ਜਦੋਂ ਇਹਦੇ ਇੱਥੇ ਆ ਕੇ ਰੇਕੀ ਕਰਕੇ ਇਹਦੇ ਆਪਣਾ ਇਹਨੂੰ ਵੈਰੀਫਾਈ ਕਰਨ ਵਾਸਤੇ ਆਏ, ਇਹਨੇ ਪਹਿਲਾਂ ਤਾਂ ਦਰਵਾਜ਼ਾ ਨਹੀਂ ਖੋਲ੍ਹਿਆ। ਜਦੋਂ ਦਰਵਾਜ਼ਾ ਖੋਲ੍ਹ ਕੇ ਦੇਖਿਆ ਵੀ ਪੁਲਿਸ ਹੈ, ਤਾਂ ਇੱਕਦਮ ਭੱਜ ਕੇ ਇਹਨੇ ਆਪਣੇ ਰੂਮ 'ਚ ਗਿਆ। ਰੂਮ 'ਚ ਜਾ ਕੇ ਇਹਨੇ ਆਪਣੇ ਵੈਪਨਸ ਤੋਂ, ਜਿਹੜੇ ਇਹਦੇ ਕੋਲ ਵੈਪਨ ਸੀਗੇ, ਉਹਦੇ ਤੋਂ ਇਹਨੇ ਤਿੰਨ ਫਾਇਰ ਕੀਤੇ, ਜਿਹੜੇ ਕਿ ਸਾਨੂੰ ਹਾਲੇ ਤੱਕ ਤਿੰਨ ਖੋਲ ਮਿਲੇ ਨੇ। ਤਿੰਨ ਫਾਇਰ ਸਾਡੇ ਹਾਲੇ ਤੱਕ ਸਾਹਮਣੇ ਨੋਟਿਸ ਆਏ ਨੇ, ਤਿੰਨ ਫਾਇਰ ਇਹਨੇ ਕੀਤੇ ਨੇ। ਤੇ ਪੁਲਿਸ ਨੇ ਆਪਣੇ ਬਚਾਅ ਵਾਸਤੇ ਇਹਨੂੰ ਪਹਿਲੋਂ ਤਾਂ ਸਰੈਂਡਰ ਕਰਨ ਲਈ ਕਿਹਾ ਸੀਗਾ, ਬਾਅਦ 'ਚ ਜਦੋਂ ਇਹਨੇ ਫਾਇਰ ਕੀਤਾ ਤਾਂ ਬਚਾਅ ਵਾਸਤੇ ਪੁਲਿਸ ਨੇ ਵੀ ਜਦੋਂ ਰਿਟੈਲੀਏਟਰੀ ਫਾਇਰ ਕੀਤਾ ਤੇ ਲੈਗ ਸ਼ਾਟ ਇੰਜਰੀ ਹੋਈ ਹੈ ਇਹਦੇ, ਜੋ ਇਹਨੂੰ ਡੇਰਾਬੱਸੀ ਦੇ ਹਸਪਤਾਲ 'ਚ ਦਾਖਲ ਕਰਾਇਆ ਗਿਆ ਫਰਦਰ ਫਸਟ ਏਡ ਵਾਸਤੇ। ਤੇ ਜੋ ਇਹਨਾਂ ਤੋਂ ਦੇਖਿਆ ਗਿਆ, ਜਦੋਂ ਔਨ ਇੰਸਪੈਕਸ਼ਨ ਦੇਖਿਆ ਗਿਆ ਵੀ ਇਹਦੇ ਕੋਲ ਤਿੰਨ ਵੈਪਨ ਸੀਗੇ ਇੱਥੇ ਮੌਜੂਦਾ, ਤਿੰਨੋਂ ਹੀ ਇਲੀਗਲ ਵੈਪਨ ਦਿਖ ਰਹੇ ਨੇ ਜੋ ਪਹਿਲੀ ਨਜ਼ਰ ਦੇ ਵਿੱਚ ਦੇਖੀਏ ਤਾਂ ਇੱਕ 30 ਹੈ, ਗਲੌਕ ਹੈ ਤੇ ਇੱਕ ਕੁਝ ਦੂਸਰਾ ਵੈਪਨ ਹੈ। ਤੇ ਹੋਰ ਕਾਫੀ ਸ਼ੱਕੀ ਸਮਾਨ ਇਹਦੇ ਫਲੈਟ 'ਚੋਂ ਮਿਲਿਆ ਹੈ ਤੇ ਕਾਫੀ ਇਹਦੀ ਜਿਹੜੀ ਗਤੀਵਿਧੀ ਉਹ ਵੀ ਸ਼ੱਕੀ ਸੀਗੀ ਇੱਥੇ। ਤੇ ਬਾਕੀ ਇਨਵੈਸਟੀਗੇਸ਼ਨ, ਐਫਆਈਆਰ ਲੌਜ ਕਰਕੇ ਇਨਵੈਸਟੀਗੇਸ਼ਨ ਕੀਤੀ ਜਾਊਗੀ ਤੇ ਜੋ ਸਾਹਮਣੇ ਆਊਗਾ ਤੁਹਾਨੂੰ ਦੱਸਿਆ ਜਾਊਗਾ। Thank you.